ਅੰਤਿਮ ਸਫ਼ਰ ਦੇ ਉੱਤੇ ਨੇ ਪੰਜਾਬ ਦੇ ਮਸ਼ਹੂਰ ਸਾਹਿਤਕਾਰ ਮਰਹੂਮ ਸੁਰਜੀਤ ਪਾਤਰ। ਜਦੋਂ ਤੁਰਿਆ, ਜਦੋਂ ਜੁਦਾ ਹੋਇਆ ਤਾਂ ਤੁਰਿਆ ਖੁਦਾ ਬਣ ਕੇ। ਆਪਣੀਆਂ ਰਚਨਾਵਾਂ ਦੇ ਨਾਲ ਹਰ ਇੱਕ ਨੂੰ ਕੀਲ ਕੇ ਰੱਖ ਦਿੰਦੇ ਸਨ, ਹਰ ਇੱਕ ਦੇ ਵਿੱਚ ਜੋਸ਼ ਭਰ ਦਿੰਦੇ ਸਨ ਸੁਰਜੀਤ ਪਾਤਰ, ਪਰ ਅਚਾਨਕ ਸਾਨੂੰ ਵਿਛੋੜਾ ਦੇ ਦਿੰਦੇ ਨੇ। ਤਾਂ ਟਰੱਕ ਜਿਸ ਦੇ ਉੱਤੇ ਅੰਤਿਮ ਸਫ਼ਰ ਹੈ ਸੁਰਜੀਤ ਪਾਤਰ ਹੋਰਾਂ ਦਾ, ਫੁੱਲਾਂ ਦੇ ਨਾਲ ਸਜਾਇਆ ਹੋਇਆ ਹੈ। ਇੱਕ ਵੱਡੀ ਸਾਰੀ ਤਸਵੀਰ ਸੁਰਜੀਤ ਪਾਤਰ ਹੋਰਾਂ ਦੀ ਇਸ ਟਰੱਕ ਦੇ ਉੱਤੇ ਲਗਾਈ ਹੋਈ ਹੈ। ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ। ਤਾਂ ਇਸ ਤਰ੍ਹਾਂ ਦੀਆਂ ਰਚਨਾਵਾਂ ਬੜੀ ਸੌਖੀ ਸ਼ਬਦਾਵਲੀ ਦੇ ਵਿੱਚ ਸੁਰਜੀਤ ਪਾਤਰ ਦੇ ਵੱਲੋਂ ਸਾਹਿਤ ਜਗਤ ਨੂੰ ਦਿੱਤੀਆਂ ਗਈਆਂ। ਆਪਣੀਆਂ ਇੰਨੀਆਂ ਇਹਨਾਂ ਰਚਨਾਵਾਂ ਦੇ ਕਰਕੇ, ਇਹਨਾਂ ਸਾਹਿਤ ਦੇ ਕਰਕੇ ਹੀ ਸੁਰਜੀਤ ਪਾਤਰ ਨੂੰ ਯਾਦ ਕਰਕੇ ਅੱਜ ਹਰ ਇੱਕ ਅੱਖ ਨਮ ਹੋਈ ਹੈ। ਰਾਤ ਨੂੰ ਸੁੱਤੇ ਸਨ ਪਰ ਅਚਾਨਕ ਦਿਲ ਦਾ ਦੌਰਾ ਪੈ ਜਾਂਦਾ ਹੈ, ਜਿਸ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਨਾਸੀ ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਉੱਨੀ ਸੌ ਪੰਤਾਲੀ ਦੇ ਵਿੱਚ ਜਲੰਧਰ ਦੇ ਪਿੰਡ ਪੱਤੜ ਕਲਾਂ ਵਿਖੇ ਉਹਨਾਂ ਦਾ ਜਨਮ ਹੋਇਆ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸ ਅੰਤਿਮ ਸਫ਼ਰ ਦੀਆਂ ਸੁਰਜੀਤ ਪਾਤਰ ਹੋਰਾਂ ਦੇ, ਜਿੱਥੇ ਕਿ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ। ਇੱਕ ਵੱਡਾ ਕਾਫਲਾ ਜਿਹੜਾ ਹੈ ਇਸ ਅੰਤਿਮ ਵਿਦਾਈ ਦੇ ਵਿੱਚ ਸ਼ਾਮਲ ਹੋਇਆ ਹੈ। ਨਮ ਅੱਖਾਂ ਦੇ ਨਾਲ ਘਰ ਤੋਂ ਸ਼ਮਸ਼ਾਨ ਘਾਟ ਦੇ ਵੱਲ ਤੁਰਿਆ ਇੱਕ ਵੱਡਾ ਹਜੂਮ। ਹਰ ਇੱਕ ਦੀ ਅੱਖ ਨਮ ਹੈ, ਕਿਉਂਕਿ ਸੁਰਜੀਤ ਪਾਤਰ ਹੋਰਾਂ ਦਾ ਸੁਭਾਅ ਇਹੋ ਜਿਹਾ ਸੀ ਕਿ ਬੇਸ਼ੱਕ ਇੰਨੀ ਜ਼ਿਆਦਾ ਪ੍ਰਸਿੱਧੀ ਉਹਨਾਂ ਨੇ ਹਾਸਲ ਕੀਤੀ, ਪਰ ਇਸ ਸਭ ਦੇ ਬਾਵਜੂਦ ਨਿਮਰਤਾ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਸੀ। ਭਾਵੇਂ ਕੋਈ ਆਪਣੇ ਤੋਂ ਵੱਡਾ ਆ ਜਾਏ, ਭਾਵੇਂ ਕੋਈ ਆਪਣੇ ਤੋਂ ਛੋਟਾ ਆ ਜਾਏ, ਸਭ ਨੂੰ ਹੱਸ ਕੇ ਬੁਲਾਉਂਦੇ ਸਨ, ਸਭ ਨਾਲ ਹੱਸ ਕੇ ਗੱਲਾਂ ਕਰਦੇ ਸਨ। ਤਾਂ ਬਹੁਤ ਸਾਰੀਆਂ ਰਚਨਾਵਾਂ ਜਿਹੜੀਆਂ ਉਹਨਾਂ ਨੇ ਪੰਜਾਬੀ ਮਾਂ ਬੋਲੀ ਲਈ ਲਿਖੀਆਂ, ਇਹੀ ਕਾਰਨ ਕਰਕੇ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਦੋ ਹਜ਼ਾਰ ਬਾਰਾਂ ਦੇ ਵਿੱਚ ਹਾਰਟ ਅਟੈਕ ਜੋ ਹੈ ਉਹਨਾਂ ਦੀ ਮੌਤ ਦਾ ਕਾਰਨ ਬਣਿਆ ਉਨਾਸੀ ਸਾਲ ਦੀ ਉਮਰ ਦੇ ਵਿੱਚ। ਤਾਂ ਜਿਸ ਦਿਨ ਉਹਨਾਂ ਦਾ ਦੇਹਾਂਤ ਹੁੰਦਾ ਹੈ, ਉਸ ਤੋਂ ਪਹਿਲਾਂ ਬਰਨਾਲਾ ਵਿਖੇ ਇੱਕ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ, ਮੁਹੰਮਦ ਸਦੀਕ ਹੋਰਾਂ ਦੇ ਨਾਲ ਰਾਤ ਦਾ ਖਾਣਾ ਖਾਂਦੇ ਨੇ ਤੇ ਸਵੇਰੇ ਉਹਨਾਂ ਨੂੰ ਲੈ ਕੇ ਇਹ ਮੰਦਭਾਗੀ ਖਬਰ ਆ ਜਾਂਦੀ ਹੈ। ਉਸ ਕਾਫਲੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਟਰੱਕ ਦੇ ਉੱਤੇ ਇੱਕ ਵੱਡੀ ਸਾਰੀ ਤਸਵੀਰ ਸੁਰਜੀਤ ਪਾਤਰ ਹੋਰਾਂ ਦੀ ਲਗਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਲੋਈ ਦੀ ਬੁੱਕਲ ਮਾਰੀ ਹੋਈ ਹੈ ਤੇ ਨਾਲ ਹੱਥ ਦੇ ਵਿੱਚ ਇੱਕ ਪੈਨ ਫੜਿਆ ਹੋਇਆ ਹੈ, ਜਿਸ ਤੋਂ ਪ੍ਰਤੀਤ ਹੁੰਦਾ ਹੈ ਕਿ ਕੁਝ ਲਿਖ ਰਹੇ ਨੇ ਪਾਤਰ ਸਾਹਿਬ। ਪਰ ਲੋਕਾਂ ਦੀਆਂ ਯਾਦਾਂ ਦੇ ਵਿੱਚ, ਸਾਹਿਤ ਜਗਤ ਦੇ ਵਿੱਚ ਹਮੇਸ਼ਾ ਉਹਨਾਂ ਨੂੰ ਯਾਦ ਕੀਤਾ ਜਾਏਗਾ, ਕਿਉਂਕਿ ਜੇ ਇਹ ਕਹਿ ਲਈਏ ਸਾਹਿਤ ਦੇ ਇੱਕ ਜਗਤ ਦਾ ਅੰਤ ਹੋ ਚੁੱਕੀ ਹੈ ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ। ਬਾਬਾ ਬੋਹੜ ਸਨ ਸਾਹਿਤ ਜਗਤ ਦੇ, ਜਿਹੜੇ ਕਿ ਸਭ ਦੇ ਵਿੱਚ ਜੋਸ਼ ਭਰਦੇ ਸਨ ਆਪਣੀਆਂ ਰਚਨਾਵਾਂ ਦੇ ਨਾਲ, ਆਪਣੇ ਬੋਲਾਂ ਦੇ ਨਾਲ, ਪਰ ਸਭ ਨੂੰ ਸਕਾਰਾਤਮਕ ਰਾਹ ਦੇ ਉੱਤੇ ਲੈ ਕੇ ਜਾਣ ਵਾਲਾ ਸਦਾ ਦੀ ਨੀਂਦ ਸੌਂ ਚੁੱਕਿਆ ਹੈ।